ਅੱਜ ਤੱਕ ਸਾਰੇ ਬਾਬੇ ਮੈਂ ਦੇਖ ਲਏ ਸੀਗੇ ਭਾਂਤ ਭਾਂਤ ਦੇ, ਪਰ ਆਹ ਜਿਹੜਾ ਗੋਦੀ ਵਾਲਾ ਬਾਬਾ ਵਾ ਨਾ, ਇਹ ਭਾਈ ਮੈਂ ਪਹਿਲੀ ਵਾਰ ਵੇਖਿਆ ਵਾ। ਇਹ ਜੇ ਤੁਸੀਂ ਵੀ ਦੇਖੋਗੇ ਤਾਂ ਹੈਰਾਨ ਕਰਨ ਵਾਲੀ ਵਾਕਈ ਇਹ ਵੀਡੀਓ ਹੈਗੀ ਆ ਕਿ ਇਹ ਗੋਦੀ ਵਾਲਾ ਬਾਬਾ ਦੇਖੋ ਪਹਿਲਾਂ ਕੀ ਪਖੰਡ ਕਰਦਾ ਵਾ। ਮੈਂ ਵੀ ਸੋਚਿਆ ਪਹਿਲਾਂ ਕੁਝ ਹੋਰ ਹੀ ਸਮਝੀ ਸੀਗੀ, ਫਿਰ ਮੈਂ ਜਦੋਂ ਅਖੀਰ ਤੱਕ ਵੀਡੀਓ ਦੇਖੀ, ਮੈਂ ਕਿਹਾ ਨਾ ਬਈ ਨਾ, ਇਹ ਵੀ ਕੋਈ ਬਾਬਾ ਹੀ ਆ ਮੈਨੂੰ ਲੱਗਦਾ, ਕੋਈ ਗੋਦੀ ਵਾਲਾ ਬਾਬਾ ਆ। ਦੇਖੋ ਤਾਂ ਸਹੀ ਕਿੱਦਾਂ ਤੁਸੀਂ ਚੁੰਨੀ ਦੀ ਆੜ ਵਿੱਚ ਕੀ ਕਰੀ ਜਾਂਦਾ ਆ। ਇਹ ਅਖੀਰ ਤੱਕ ਵੈਸੇ ਵੀਡੀਓ ਦੇਖਣ ਵਾਲਾ ਵਾ, ਪੂਰਾ ਦੇਖਿਓ ਤੁਸੀਂ ਵੀ। ਪਹਿਲਾਂ ਮੈਨੂੰ ਨਹੀਂ ਲੱਗਦਾ ਕਦੇ ਦੇਖਿਆ ਹੋਊਗਾ ਵੀ ਜਿਹੜਾ ਇਹ ਵੀਡੀਓ ਆ, ਹੈ ਤਾਂ ਆਪਣੇ ਪੰਜਾਬ ਦਾ ਨਹੀਂ ਹੈ, ਕਿਤੇ ਅਦਰ ਬਾਹਰਲੀ ਸਟੇਟ ਦਾ ਲੱਗਦਾ ਹੈ ਮੈਨੂੰ। ਪਰ ਹੈਰਾਨ ਕਰਨ ਵਾਲੀਆਂ ਗੱਲਾਂ ਤਾਂ ਇਹ ਆ ਵੀ ਬਾਬੇ ਵੀ ਦੇਖੋ, ਬਾਬਿਆਂ ਨੇ ਵੀ ਆਪਣੇ ਢੰਗ ਬਦਲ ਲਏ ਤਰੀਕਿਆਂ ਨਾਲ। ਬਾਬੇ ਨੇ ਵੀ ਆਪਣੇ ਢੰਗ ਨਾਲ, ਜਿੱਦਾਂ ਕਹਿ ਲਓ ਵੀ ਜਿੱਥੋਂ ਦੇ ਬਾਬੇ ਹੁੰਦੇ ਆ ਉੱਦਾਂ ਦੇ ਹੀ ਪਖੰਡ ਰਚ ਲੈਂਦੇ ਆ। ਜਿੱਥੋਂ ਦਾ ਵੀ ਕੋਈ ਬਿਲੋਂਗ ਕਰਦਾ ਆ, ਕੋਈ ਅਦਰ ਸਟੇਟ ਦਾ, ਮੰਨ ਲਓ ਸਾਊਥ ਦਾ ਜਾਂ ਕਿਸੇ ਵੀ ਅਦਰ ਹੈਗਾ ਹੈ ਨਾ ਸਟੇਟ ਦਾ, ਉਹਨਾਂ ਨੇ ਢੰਗ ਵੀ ਦੇਖੋ ਉੱਦਾਂ ਦੇ ਹੀ ਕਰਨੇ ਆ ਵੀ ਇਹਨਾਂ ਨੂੰ ਪਤਾ ਵਾ ਕਿ ਸਾਡੇ ਇੱਧਰਲੇ ਪਾਸੇ ਕਿਹੜਾ ਢੰਗ ਚੱਲਣਾ ਆ, ਵੀ ਅਸੀਂ ਉਹੀ ਚੀਜ਼ ਕਰ ਸਕਦੇ ਆ। ਤੇ ਆਹ ਦੇਖੋ ਤੁਸੀਂ ਅਖੀਰ ਤੱਕ ਕੀ ਕਰੀ ਜਾਂਦਾ ਆ, ਪੂਰਾ ਵੀਡੀਓ ਦੇਖਿਓ। ਆ ਨਾਲ ਦਾ ਸਭ ਜਿਹੜੀਆਂ ਐਡੀਆਂ ਬੋਕੜੀਆਂ ਖੜੀਆਂ ਵੀ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਤੂੰ ਹੀ ਅਕਲ ਦੇ ਦੇ ਭਾਈ ਆਪਣੀ ਕੁੜੀ ਨੂੰ, ਤੂੰ ਹੀ ਅਕਲ ਕਰਾ ਦੇ ਕੁਛ। ਦੇਖੋ ਤਾਂ ਸਹੀ।